ਸਾਹਿਬਜ਼ਾਦੇ ਧਰਮ ਦੀ ਪੱਕੀ ਕਰ ਗਏ ਨੇ। ਉਸ ਖਾਨ ਵਸੀਦੇ ਪਾਪੀ ਦੇ ਸਭ ਲਾਲਚ ਉਹ ਠੁਕਰਾ ਗਏ ਸੀ। ਉਹ ਰਤਾ ਧਰਮ ਤੋਂ ਡੋਲੇ ਨਾ, ਸਿਰ ਦੇ ਨਾਲ ਸਿਦਕ ਨਿਭਾ ਗਏ ਸੀ। ਦੋ ਸੋਹਲ ਮਾਸੂਮ ਨੇ ਜਿੰਦੜੀਆਂ, ਜਿੰਦੜੀਆਂ ਦੁੱਖ ਹੱਸ ਕੇ ਸਭੇ ਜਰ ਗਏ ਨੇ। ਰੀਝਾਂ ਨਾਲ ਬੰਨ੍ਹ ਕੇ ਚੀਰੇ ਸੀ, ਅੱਜ ਤੋਰੇ ਪੋਤੇ ਦਾਦੀ ਨੇ। ਲੱਖ ਸ਼ੁਕਰ ਮਨਾਇਆ ਤੱਕ ਕੇ ਸੀ, ਨੀਹਾਂ ਵਿੱਚ ਖਲੋਤੇ ਦਾਦੀ ਨੇ। ਜੋ ਲੀਹ ਦਾਦੇ ਨੇ ਤੋਰੀ ਸੀ, ਪੱਬ ਉਸੇ ਰਾਹ ਤੇ ਧਰ ਗਏ ਨੇ। ਸਿੱਖੀ ਦਾ ਜਜ਼ਬਾ ਰੁਕਿਆ ਨਹੀਂ, ਇਹ ਜਿਉਂਦਾ ਉੱਚ ਕਿਰਦਾਰਾਂ ਨਾਲ। ਉਹ ਸੱਚ ਦਾ ਸੱਕਾ ਚਾੜ੍ਹ ਗਏ ਜੋ ਛੁਪਿਆ ਵਿੱਚ ਦੀਵਾਰਾਂ ਨਾਲ। ਓੜਕ ਨੂੰ ਸੱਚ ਹੀ ਨਿਭਿਆ ਸੀ, ਸਭ ਕੂੜ ਦੇ ਦਾਅਵੇ ਹਾਰ ਗਏ ਨੇ। ਇੱਕ ਧਰਮ ਜਿਉਂਦਾ ਰੱਖਣ ਲਈ ਪੁੱਤ ਚਾਰੇ ਸਤਿਗੁਰ ਵਾਰੇ ਨੇ। ਇਹ ਚਾਰੇ ਮੋਏ ਤੇ ਕੀ ਹੋਇਆ, ਅਜੇ ਜੀਵਤ ਕਈ ਹਜ਼ਾਰੇ ਨੇ। ਕਰ ਦਰਸ਼ਨ ਉਸੇ ਧਰਤੀ ਦੇ, ਰਣਧੀਰ ਜਿਹੇ ਕਈ ਧਰ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਾਬਾਸ਼, ਬਹੁਤ ਚੜ੍ਹਦੀ।